ਬੀਤੇ ਦਿਨ ਸਾਈਬਰ ਕ੍ਰਾਈਮ ਕਪੂਰਥਲਾ ਦੀ ਟੀਮ ਵੱਲੋਂ ਫਗਵਾੜਾ ਦੇ ਨਿੱਜੀ ਹੋਟਲ ਤਾਜ ਬਿਲਾ 'ਚ ਚੱਲ ਰੇ ਫੇਕ ਕਾਲ ਸੈਂਟਰ ਦਾ ਪਰਦਾਫਾਸ਼ ਕਰ ਗੈਂਗ ਦੇ 38 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸੇ ਸਬੰਧ 'ਚ ਅੱਜ ਐਸਐਸਪੀ ਕਪੂਰਥਲਾ ਮਨਜੋਗ ਗੌਰਵ ਪਤੂਰਾ ਵੱਲੋਂ ਪ੍ਰੈਸ ਕਾਨਫਰੰਸ ਕਰ ਦੱਸਿਆ ਗਿਆ ਸਾਰਾ ਮਾਮਲਾ। ਆਓ ਦੇਖਦੇ ਹਾਂ ਇਸ ਵੀਡੀਓ 'ਚ। ਉਹਨਾਂ ਨੂੰ ਕੋਈ ਪ੍ਰੋਬਲਮ ਹੋਇਆ ਔਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਸੀ। ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੇ ਵਿੱਚ ਉਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕਰਾਈਮ ਸਿੰਡੀਕੇਟ ਬੰਦ ਕੀਤਾ ਗਿਆ ਤੇ ਉਹਨਾਂ ਵੱਲੋਂ ਉਹਨਾਂ ਕੋਲੋਂ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ ਤੇ 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੁਫੀਆ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਆ ਤਾਜ਼ਵਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕਟ ਜਿਹੜਾ ਕੰਮ ਕਰ ਰਿਹਾ ਜੋ ਕਿ ਘੋੜੇ ਪਾਲੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਤੁਰੰਤ ਇੱਥੇ ਕਾਰਵਾਈ ਕਰਦੇ ਹੋਏ ਵੱਖ-ਵੱਖ ਪੁਲਿਸ ਟੀਮਾਂ ਡੀਐਸਪੀ ਸਿਟੀ ਸਿਟੀ ਫਗਵਾੜਾ ਐਸਐਚਓ ਸਾਈਬਰ ਕ੍ਰਾਈਮ ਕਪੂਰਥਲਾ ਐਸਐਚਓ ਸਿਟੀ ਫਗਵਾੜਾ ਤੇ ਹੋਰ ਪੁਲਿਸ ਕਰਮੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਇਪਰਮਾਈਸ ਚੈੱਕ ਕੀਤਾ ਚੈੱਕ ਕਰਨ ਤੇ ਇਹ ਪਾਇਆ ਗਿਆ ਕਿ ਬਹੁਤ ਵੱਡੀ ਤਾਦਾਦ ਦੇ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਇਹ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ ਉਹਨਾਂ ਦੀ ਮੌਨਲੀ ਪੁਚਿਸ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ ਮੌਕੇ ਤੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ 38 ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ ਤੁਰੰਤ ਹੀ ਮੌਕੇ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਧਾਰਾਵਾਂ 111 ਪੀ ਐਨ ਐਸ ਜੋ ਕਿ ਆਰਗੇਨਾਈਜ਼ਡ ਕ੍ਰਾਈਮ ਦੀ ਸਖਤ ਧਾਰਾ ਹੈ ਇਹਦੇ ਨਾਲ 318 4 ਪੀ ਐਨ ਐਸ ਕਿਉਂਕਿ ਚੀਟਿੰਗ ਇਹ ਤਾਰਾ ਹੈਗੀ ਹੈ ਇਹ ਤਨਾ 66C ਤੇ 66B IT Act ਜੋ ਕਿ ਇਮਪਰਸੋਨੇਸ਼ਨ ਤੇ ਆਇਡੈਂਟੀਟੀ ਥੈਫਟ ਨੂੰ ਲੇਟ ਕਰਦੀ ਹੈ ਉਹਦੇ ਤਹਿਤ ਆਾਾੜਾ ਸਾਈਬਰ ਕ੍ਰਾਈਮ ਕਪੂਰਚਲਾ ਦੇ ਵਿੱਚ ਕਦਮਾ ਦਰਜ ਕਰਕੇ 38 ਲੋਕਾਂ ਨੇ ਜਿਹੜੀ ਅਰੈਸਟ ਪਾਈ ਗਈ ਹੈ ਮੋਢਲੀ ਪੁਛੇਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਸਾਈਬਰ ਫਰਾਡਸਟਰ ਸੀਗੇ ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ-ਪਾਲੇ ਮਾਸੂਮ ਐ ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਚਾਂਸੇ ਤੇ ਫਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ ਆ ਲੋਕਾਂ ਦੇ ਫੋਨ ਦੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਪਾਪਅਪ ਲਿੰਕ ਜਨਰੇਟ ਕਰਦੇ ਸੀ ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਪਟ ਹੋ ਗਿਆ ਹੈ ਜਾਂ ਇੱਥੇ ਵਾਇਰਸ ਆ ਗਿਆ ਹੈ ਤੇ ਕਲਿੱਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਲ ਫਰੀ ਨੰਬਰ ਰਾਹੀਂ ਅੱਗੇ ਫਰਵਾੜਾ ਕਾਲ ਸੈਂਟਰ ਚ ਜਾਂਦੀ ਸੀ ਤੇ ਇਹਲਾ ਵੱਲੋਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ಲ್ಯੈਪਟਾਪ ਦੀ ਸਕਰੀਨ ਸਕਰੀਨ ਮਿਰਰਿੰਗ ਕਰੋ ਸਾਡੇ ਇਹ ਆ ਉਹ ਆ ਸੌਫਟਵੇਅਰ ਇੰਸਟਾਲ ਕਰੋ ਤੇ ਉਹਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਇਡੈਂਟੀਟੀ ਤੋਂ ਆ ਜਿਹੜਾ ਡੇਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ ਜਿਹੜੀ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ਪ੍ਰੋਜੈਕਸ਼ਨਸ ਕਰਦੇ ਸੀ ਕਿ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋਡ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋਡ ਪੈਂਦੀ ਸੀ ਉਹ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਆ ਇੱਥੇ ਜਿਹੜਾ ਇੱਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਐ ਉਹਦੇ ਵਿੱਚੋਂ ਮੈਜੋਰਟੀ ਲੋਕ ਜਿਹੜੇ ਜਿਹੜੇ ਬਾਹਰਲੇ ਸਟੇਟ ਦੇ ਜਿਹੜੇ ਐਨਸੀਆ ਰੀਜਨ ਤੇ ਹੈਗੇ ਆ ਜਿਨ੍ਹਾਂ ਨੂੰ ਇੱਕ ਜੋਬ ਰਿਕਰੂਟਮੈਂਟ ਏਜੰਸੀ ਜੋ ਕਿ ਕਰੋਲਪੁਰ ਬੇਸਡ ਦਿੱਲੀ ਬੇਸਡ ਹੈਗੀ ਐ ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗ੍ਰਾਉਂਡ ਦੇਖਦੇ ਹੋਏ ਅਤੇ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿੰਨਾਂ ਨੂੰ ਆਉਂਦੀ ਹੈ ਉਹ ਵੇਖਦੇ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ ਜਿਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35000 ਤੋਂ 50000 ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰਹੇ ਸੀ ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ट्रांजੈਕਸ਼ਨ ਜੋ ਕਿ ਸਾਨੂੰ ਬੁੱਧਲੀ ਫਿਸ਼ਰ ਸਾਹਮਣੇ ਆਇਆ ਉਹ ਕਰ ਰਹੇ ਸੀ ਇਸ ਤੋਂ ਇਲਾਵਾ ਪੜਾਹੀ ਕੰਟਰੋਲਡ ਵੇਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ ਆ ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ ਆਪਰੇਸ਼ਨ ਚ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ट्रांजੈਕਸ਼ਨ ਦੇ ਥਰੂ ਜੋ ਵੀ ਫਾਈਨੈਂਸ਼ਿਸ ਸੀਗੇ ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ ਕੁੱਲ ਸਾਡੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ ਬਹੁਤ ਵੱਡੀ ਮਾਤਰਾ 'ਚ ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਦ ਕੀਤੇ ਆ ਇਹਨਾਂ ਕੋਲੋਂ ਅਸੀਂ 67 ਮੋਬਾਈਲ ਫੋਨ ਵੀ ਜਿਹਦੇ ਤੋਂ ਇਹ ਜਿਹੜੀ ਟੋਲ ਫੀ ਨੰਬਰ ਰਾਹੀਂ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ ਉਹ ਰਿਕਵਰ ਕੀਤੇ ਆ ਅਤੇ ਮੌਕੇ ਤੋਂ 10 ਲੱਖ ਰੁਪਏ ਜਿਹੜੀ ਨਜਾਇਜ਼ ਸਸਪੈਕਟਿਡ ਹਵਾਲਾ ਬਣੀ ਹੈ ਉਹ ਵੀ ਅਸੀਂ ਰਿਕਵਰ ਕੀਤੀ ਹੈ ਕੋਸਕਿਚ ਅਤੇ ਹੋਰ ਤਫਤੀਸ਼ ਤੋਂ ਕੇ ਬਦਾਂਦੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ ਮੋਬਾਈਲ ਫੋਨਸ ਦਾ ਕਰਾਇਆ ਜਾ ਰਿਹਾ ਹੈ ਕਿ ਇਹਦੇ ਕਿਹੜੇ ਸੌਫਟਵੇਅਰ ਹੈਗੇ ਆ ਕਿਹੜੇ-ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ ਇਸ ਅਮਾਉਂਟ ਦੀ ਇਹਨਾਂ ਨੇ ਮਾਰੀ ਹੈ ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਕੋਟ ਆਇਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਆ ਜਿਹੜੇ ਵੱਖ-ਵੱਖ ਸਾਡੇ ਦੇਸ਼ ਤੇ ਸੂਬੇ ਹੈਗੇ ਆ ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਛੇਤੀ ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ ਸਰ ਜੀ ਜਿਹੜੇ ਸੈਲੀਬ੍ਰੇਟ ਕਰਨ ਵਾਲੇ ਕਿੰਨੇ ਲੋਕ ਸੀ ਕੀ ਉਹਨਾਂ ਤੇ ਵੀ ਕਰਾਂਗੇ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਕਿ ਹਜੇ ਮੋੜਲੀ ਕੁਝ ਕਿਸ਼ ਚਾਰ ਲੋਕ ਅਸੀਂ ਆਇਡੈਂਟੀਫਾਈ ਕਰ ਲਏ ਆ ਜਿਨ੍ਹਾਂ ਨੇ ਇਹਨਾਂ ਨੂੰ ਰਿਕਰੂਟ ਕੀਤਾ ਸੀ ਆ ਜਿਹਨੇ ਸਿਲੈਕਟ ਕੀਤਾ ਸੀ ਨਾਲੇ ਇੱਕ ਮੇਨ ਮਾਸਟਰਮਾਈਂਡ ਕਿਉਂਕਿ ਸ਼ੈਨ ਹੈਗਾ ਇੱਕ ਕਲਕੱਤਾ ਬੇਸਡ ਜਿਹਦੇ ਵੱਲੋਂ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਉਹਦੇ ਦੀ ਅਸੀਂ ਪਿੱਛੇ ਜਿਹੜੇ ਸਾਡੀ ਟੀਮਸ ਲੱਗੀਆਂ ਹੋਈਆਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਛੇਤੀ ਛੇਤੀ ਸਿਰ ਅੰਦਬ ਕਰਾਂਗੇ